ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਜਿਹੜੀ ਵੱਡੀ ਖਬਰ, ਬਾਰ੍ਹਵੀਂ ਪਾਸ ਵਿਦਿਆਰਥੀਆਂ ਲਈ ਸਰਕਾਰੀ ਨੌਕਰੀ ਉਪਲਬਧ, ਛੇਤੀ ਭਰੋ ਫਾਰਮ, ਇਹ ਜਿਹੜੀ ਕਿ ਟਾਈਟਲ ਖਬਰ ਸਾਹਮਣੇ ਨਿਕਲ ਕੇ ਆਈ ਹੈ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਬਾਰੇ ਸੋਚਦੇ ਹੋ ਤਾਂ ਆਹ ਖਬਰ ਤੁਹਾਡੇ ਲਈ ਬੜੀ ਖਾਸ ਹੈ। ਜ਼ਿਲ੍ਹਾ ਮੈਜਿਸਟਰੇਟ ਨੇ ਪੱਛਮ ਬੰਗਾਲ ਦੇ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਕੇ ਕਈ ਨੌਕਰੀਆਂ ਦੇ ਸੀਟਾਂ ਲਈ ਜਿਹੜੇ ਕਿ ਆਵੇਦਨ ਪੱਤਰ ਜਾਰੀ ਕੀਤੇ ਹਨ। ਯੋਗਤਾ ਇਸ ਵਿੱਚ ਬਾਰ੍ਹਵੀਂ ਪਾਸ ਜਾਂ ਇਸਦੇ ਸਮਾਨ ਪੜ੍ਹਾਈ ਪ੍ਰਾਪਤ ਹੋਣੀ ਜ਼ਰੂਰੀ ਹੈ। ਕੁਝ ਅਹੁਦਿਆਂ ਦੀ ਜਿਹੜੀ ਕਿ ਸੰਖਿਆ ਵੀਹ ਅਤੇ ਵਿਲੇਜ ਕੋਆਰਡੀਨੇਟਰ ਉਮਰ ਇਹਦੇ ਵਿੱਚ ਜਿਹੜੀ ਕਿ ਰੱਖੀ ਗਈ ਹੈ, ਉਹ ਚੌਵੀ ਤੋਂ ਲੈ ਕੇ ਚਾਲੀ ਸਾਲ ਤੱਕ ਹੋਣੀ ਚਾਹੀਦੀ ਹੈ। ਇਸ ਭਰਤੀ ਲਈ ਜਿਹੜਾ ਹੀ ਪ੍ਰੀਖਿਆ ਤੁਹਾਨੂੰ ਦੇਣੀ ਪਵੇਗੀ, ਉਹ ਲਿਖਤ ਤੇ ਜਿਹੜੀ ਕਿ ਵਾਈਵਾ ਰੂਪ ਵਿੱਚ ਹੋਵੇਗੀ। ਵਧੀਆ ਪ੍ਰਦਰਸ਼ਨ ਕਰਨ ਵਾਲੇ ਨੂੰ ਉਹਦੇ ਤੇ ਆਧਾਰ ਤੇ ਕੈਂਡੀਡੇਟ ਨੂੰ ਜਿਹੜਾ ਕਿ ਸਿਲੈਕਸ਼ਨ ਹੋਵੇਗਾ। ਜੇਕਰ ਤੁਸੀਂ ਵੀ ਇਸ ਪੋਸਟ ਜੇਕਰ ਤੁਸੀਂ ਵੀ ਇਸ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਆਪਣਾ ਆਵੇਦਨ ਪੱਤਰ ਭਰ ਸਕਦੇ ਹੋ। ਅੰਤਿਮ ਮਿਤੀ ਤੁਹਾਨੂੰ ਦੱਸ ਦਈਏ ਕਿ ਇਸ ਦੀ ਗਿਆਰਾਂ ਅਗਸਤ ਦੋ ਹਜ਼ਾਰ ਸਤਾਰਾਂ ਰੱਖੀ ਗਈ ਹੈ। ਇਸ ਹੁਣ ਤੱਕ ਦੀ ਜਿਹੜੀ ਵੱਡੀ ਖਬਰ, ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।